ਜੀ ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਵਧੀਆ ਹੋਣਗੇ। ਅੱਜ ਆਏ ਹੋਏ ਆਪਾਂ ਮੋਰਿੰਡੇ ਮਿੱਲ ਵਿੱਚ, ਪਰ ਮਿੱਲ ਦੀ ਸਫਾਈ ਹੈ। ਸਫਾਈ ਤਾਂ ਚਲੋ ਹੋ ਗਈ, ਹੁਣ ਮਿੱਲ ਖੜਾ ਏ, ਦੇਖਦੇ ਹਾਂ ਕਦ ਚੱਲਦਾ। ਇੱਧਰ ਟਰਾਲੀਆਂ ਸਾਰੀਆਂ, ਆਪਾਂ ਟਰਾਲੀਆਂ ਕੱਲ੍ਹ ਖੜਾ ਕੇ ਤੇ ਆਪਣੇ ਨੰਬਰ ਪਹਿਲੇ ਆ। ਆਹ ਆਪਣਾ ਉਣਹੱਤਰ ਖੜਾ ਏ, ਇੱਧਰ ਚਰਨਪ੍ਰੀਤ ਦਾ ਅੱਠ ਸੌ ਪਚਵੰਜਾ। ਕੱਲ੍ਹ ਸਾਡੇ ਨੇ ਦੋ ਟਰਾਲੀਆਂ ਮਿੱਲ 'ਚ, ਅੱਜ ਮਿੱਲ ਭਰਿਆ ਪਿਆ ਪੂਰਾ ਐਨ। ਇੱਧਰ ਆਪਣਾ ਕਰਮਾ ਬਾਈ ਖੜਾ ਏ, ਚਰਨਪ੍ਰੀਤ ਗਿਆ ਹੋਇਆ ਕਣਕ ਵੇਚਣ। ਇੱਧਰ ਰੇਹੜੀ ਖੜੀ ਹੈ। ਫੁੱਲ ਆ ਮਿੱਲ ਐਨ ਪੂਰਾ, ਘੱਟੋ ਘੱਟ ਹੋਊਗੀ ਢਾਈ ਤਿੰਨ ਸੌ ਟਰਾਲੀ, ਪਰ ਹਲੇ ਚੱਲਿਆ ਨਹੀਂ। ਦੇਖਦੇ ਹੁਣ ਕਦ ਚੱਲਦਾ, ਕਹਿੰਦੇ ਵੀ ਘੰਟੇ ਤੱਕ ਚਲਾਉਂਦੇ ਆ। ਸਫਾਈ ਸਫੂਈ ਇਹਦੀ ਹੋ ਗਈ, ਕਲੀਨ ਹੋ ਗਿਆ। ਹੁਣ ਦੇਖੋ ਧੁੱਪ ਵੀ ਨਿਕਲੀ, ਮੀਂਹ ਵੀ ਪੈ ਲਿਆ ਹਲਕਾ ਜਿਹਾ। ਮਾਰਤੀ ਸੀਟੀ, ਹੁਣ ਟਰਾਲੀ ਆਪਣੀ ਚੱਲੀ ਹੈ ਪਹਿਲੀ। ਕਰਮੇ ਬਾਈ ਨੇ ਲਿਆ ਬਾਬੇ ਦਾ ਨਾਮ ਹੱਕੇ ਅੱਠ ਸੌ ਪਚਵੰਜਾ। ਇੱਧਰ ਆਪਾਂ ਵੀ ਆਪਣੇ ਉਣਹੱਤਰ ਨੂੰ ਸੈਲਫ ਮਾਰਤੀ। ਕਹਿੰਦੇ ਗੱਜਾ ਗੱਜ ਹੁਣ ਹੋ ਗਿਆ ਸ਼ੁਰੂ। ਬਾਈ ਛੇਤੀ ਪਹੁੰਚ ਜਾਈਏ ਘਰਾਂ, ਰਿਸ਼ਤੇਦਾਰਾਂ ਨੇ ਵੀ ਆਉਣਾ ਅੱਜ। ਬਾਈ ਖੁਸ਼ ਹੁੰਦੇ ਵੀਡੀਓ ਦੇਖ ਕੇ, ਕਹਿੰਦੇ ਸਾਡੀ ਬਾਈ ਵੀਡੀਓ ਬਣਾ ਰਿਹਾ। ਲਾ ਰਿਹਾ ਕਰਮਾ ਬਾਈ। ਇੱਧਰ ਰੇਹੜੀ ਖੜੀ ਆ। ਆ ਗਿਆ ਕਰਮਾ ਬਾਈ। ਵਧੀਆ ਲੋਡਰ ਹੈਗੇ ਹੁਣ ਆ ਗਏ। ਤਾਂ ਪੈ ਗਈ ਦੇਖ ਲਾ, ਅਸੀਂ ਤੋਰ ਤੇ ਟਰੈਕਟਰ ਪਹਿਲਾਂ। ਚਲੋ ਆਪਾਂ ਨੇ ਨੰਬਰ ਪਹਿਲਾਂ ਹੀ ਲੱਗੇ ਵੇ ਤੇ ਅੱਜ ਕੁੱਕੀ ਬਾਈ ਦੀ ਟਰਾਲੀ ਫੇਰ ਲੈ ਕੇ ਆਏ ਆਪਾਂ। ਗੰਨਾ ਆਪਣਾ ਫੇਰ ਹੈਗਾ ਅੱਜ ਦੋ ਸੌ ਵੀਹ ਜਾਂ ਦੋ ਸੌ ਤੀਹ ਕੁਆਂਟਲ ਸ਼ਾਇਦ ਇਹਦੇ ਮਤੇ ਮੁੜੂਗਾ ਗੰਨਾ।
ਟਾਇਰ ਵੀ ਦੱਸਦੇ ਆ ਬਾਈ, ਦੇਖੋ ਦਬੇ ਹੋਏ ਆ ਖਾਸੇ। ਦੋ ਸੌ ਤੀਹ ਤੋਂ ਦਾ ਆਰਾਮ ਤੇ ਪੱਕਾ ਉਹ। ਚੱਲਣ ਦੀ ਤਿਆਰੀ ਹੈ, ਹੁਣ ਉਡੀਕ ਕਰ ਰਹੇ ਆ। ਆ ਇਹਨਾਂ ਨੇ ਪਰਸੋਂ ਦਾ ਚੌਥੇ ਦਾ ਗੰਨੇ ਦਾ ਸਾਲਾ ਢੇਰ ਲਾਇਆ ਪਿਆ ਉਰੇ, ਇੰਨਾ ਆ ਰਿਹਾ ਉਹ ਪਿਆ ਸਾਲਾ ਇੰਨਾ, ਉਰੇ ਪਿਆ ਇੰਨਾ। ਹਲੇ ਵੀ ਸਾਲੇ ਤਿੰਨ ਘੰਟੇ ਨੂੰ ਕਹਿੰਦੇ ਆ। ਬੌਂਕੜੇ ਚੈੱਕ ਕਰ ਰਹੇ ਆ ਹਲੇ ਚਲਾ ਚਲਾ ਕੇ। ਪਰਾਂ ਵੀ ਢੇਰ ਲਾਇਆ ਪਿਆ ਗੰਨੇ ਦਾ, ਇੱਧਰ ਵੀ ਢੇਰ ਲਾਇਆ ਪਿਆ ਸਾਲਿਆਂ ਨੇ। ਹਲੇ ਤਾਂ ਪੰਜੇ ਦੇਖ ਰਹੇ ਆ ਚੈੱਕ ਕਰਕੇ ਵੀ ਚੱਲ ਰਹੇ ਆ ਜਾਂ ਕਿਵੇਂ ਆ। ਔਰ ਕਿੰਨਾ ਗੰਨਾ ਪਿਆ, ਟੈਂ ਤਾਂ ਹਲੇ ਖੜੀ ਹੋ ਆ।
ਤੁਸੀਂ ਬੈਠ ਕੇ ਨਾ ਦੋ ਕੁ ਗੁੰਡੇ ਹੇਠਾਂ ਕਰ ਲਓ।
ਤਿਆਰੀ ਕਰ ਰਹੇ ਆ, ਹਲੇ ਤਾਂ ਬੌਂਕੜੇ ਦੇਖ ਰਹੇ ਆ ਵੀ ਸਹੀ ਚੱਲਦੇ ਆ ਜਾਂ ਕਿੱਦਾਂ। ਪੰਜੇ ਦਾ ਠੀਕ ਹੈ, ਬਾਕੀ ਹੁਣ ਦੇਖੋ ਬਈ ਇਹ ਕਦ ਚਲਾਉਂਦੇ ਆ। ਹਲੇ ਵੀ ਦੋ ਤਿੰਨ ਘੰਟੇ ਕਹਿੰਦੇ ਆ। ਹੁਣ ਚੱਲਿਆ ਮਿੱਲ, ਸਾਢੇ ਤਿੰਨ ਹੋ ਗਏ ਤੜਕੇ ਦੇ। ਧੁੰਦ ਬਹੁਤ ਆ ਬਾਈ, ਬੰਦੇ ਨੂੰ ਬੰਦਾ ਨਹੀਂ ਦੀਂਹਦਾ, ਬਹੁਤ ਧੁੰਦ ਆ। ਕਹਿੰਦੇ ਮਿੱਲ ਵਾਲੇ ਨੇ ਕਰਤਾ ਰਸਤਾ ਕਲੀਅਰ, ਹੁਣ ਉਤਰੂਗਾ ਟਰਾਲੀਆਂ। ਚੱਲ ਰਿਹਾ ਕੰਮ ਮਾਰੋ ਮਾਰ।
ਲਓ ਜੀ, ਕੰਮ ਲੱਗ ਗਿਆ ਨੇੜੇ, ਚੰਨ ਤੇ ਤਾਂ ਉਤਰ ਗਈ, ਬਾ ਆਪਣੀ ਰਹਿ ਗਈ। ਇਹਦੇ ਬਾਅਦ ਆਪਣੀ ਵਾਰੀ ਆ। ਹੁਣ ਉਤਰਨੀ ਆਪਣੀ ਟਰਾਲੀ, ਕਰਮੇ ਬਾਈ ਦੀ ਤਾਂ ਉਤਰ ਗਈ। ਤੇ ਹੋ ਗਿਆ ਆਪਣਾ ਗੰਨਾ ਦੋ ਸੌ, ਪੂਰਾ ਦੋ ਸੌ। ਟਰਾਲੀਆਂ ਹੋ ਗਿਆ ਵਿਹਲੀਆਂ ਦੋਹੇ। ਹੁਣ ਚੱਲੇ ਆਪਾਂ ਪਿੰਡ ਨੂੰ। ਹੁਣ ਦੂਈ ਟਰਾਲੀ ਲੱਦ ਰਹੇ ਆ ਭਈਏ, ਉਹ ਥੋੜ੍ਹੀ ਜਿਹੀ ਰਹਿੰਦੀ ਲੱਦਣੇ ਤੇ, ਉਹ ਵੀ ਲੈ ਕੇ ਆਉਣੀ ਆ। ਬਹੁਤ ਜ਼ਿਆਦਾ ਧੁੰਦ ਹੈ ਆਪਣਾ ਬਾਈ, ਧਿਆਨ ਨਾਲ ਚਲਾਇਆ ਕਰੋ ਗੱਡੀ, ਮੋਟਰਸਾਈਕਲ, ਟਰੈਕਟਰ ਬਾਈ। ਧੁੰਦ 'ਚ ਕੁਛ ਨਹੀਂ ਪਤਾ ਚੱਲਦਾ। ਦਿਨ 'ਚ ਤਾਂ ਚਲੋ ਮਾੜਾ ਮੋਟਾ ਦਿਖ ਹੀ ਜਾਂਦਾ ਇਹ, ਰਾਤ ਨੂੰ ਨਹੀਂ ਬਾਈ ਦਿਖਦਾ। ਹੁਣ ਆਪਣੀ ਟਰਾਲੀ ਹੋ ਗਈ ਵਿਹਲੀ, ਆਪਾਂ ਜਾ ਰਹੇ ਹਾਂ ਘਰ ਨੂੰ। ਉਹਦੇ ਬਾਅਦ ਜਾ ਕੇ ਹੁਣ ਦੁਬਾਰੇ ਟਰਾਲੀ ਦੂਈ ਲਦਾ ਲੱਦਣੀ, ਅੱਧੀ ਕੁ ਲੱਦੀ ਹੋਈ ਆ, ਉਹਨੇ ਲਦਾ ਦੀ ਤੇ ਅੱਧੀ ਕੁ ਹੁਣ ਅੱਧੀ ਕੁ ਆਪਾਂ ਜਾ ਕੇ ਲਦਾਉਂਦੇ ਆ। ਠੀਕ ਆ ਬਾਈ, ਬਣੇ ਰਹੇ ਕਰੋ ਆਪਣੀ ਵੀਡੀਓ 'ਚ। ਨਾਲੇ ਆਪਣੇ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਆਪਣੇ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਕਰੋ ਬਾਈ, ਕਮੈਂਟ ਵੀ ਕਰਿਆ ਕਰੋ ਬਾਈ। ਮਿਲਦੇ ਆ ਬਾਈ ਕਿਸੇ ਹੋਰ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।